ਪਿੰਡ ਹੈਗਾ ਜੀ ਮੇਰਾ, ਵਸੋਂ ਮੇਰੀ ਚੱਕ ਬਾਹਮਣੀਆਂ ਚ ਆ, ਨਾਲ ਹੱਦ ਪੈਂਦੀ ਇੱਥੇ ਮੋਗੇ ਤੇ ਜਲੰਧਰ ਜ਼ਿਲ੍ਹੇ ਦੀ। ਆਹ ਜ਼ਮੀਨ ਜਿਹੜੀ ਹੈ ਚੱਕ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਆ, ਬਾਸੀਆਂ ਪਿੰਡ ਦੀ ਜ਼ਮੀਨ।
ਤੇ ਕਿੱਦਾਂ ਇਹ ਹਾਦਸਾ ਹੋਇਆ ਜਿਹੜਾ?
ਇਹ ਹਾਦਸਾ ਹੋਇਆ ਜੀ 8 ਕੁ ਦਿਨ ਤੋਂ ਪਾਣੀ ਥੋੜ੍ਹਾ ਥੋੜ੍ਹਾ, ਜਿੱਦਾਂ ਪਹਿਲਾਂ ਜਦੋਂ ਚੜ੍ਹਾਅ ਆਇਆ ਉਦੋਂ ਤੋਂ ਕੋਈ ਇੱਥੇ ਸੱਟ ਨਹੀਂ, ਕੋਈ ਟੱਕਰ ਨਹੀਂ, ਕੋਈ ਬਾਤ ਨਹੀਂ, ਸਹੀ ਚੱਲ ਰਿਹਾ ਜੀ। ਉਸ ਤੋਂ ਬਾਅਦ ਅੱਜ 8 ਕੁ ਦਿਨ ਹੋਇਆ, ਉਸ ਦਿਨ ਤੋਂ ਥੋੜ੍ਹਾ ਥੋੜ੍ਹਾ ਖਰਨਾ ਸ਼ੁਰੂ ਹੋਇਆ। ਚਲੋ ਅਸੀਂ ਆਖਿਆ ਵੀ ਥੋੜ੍ਹਾ ਬਹੁਤਾ ਤਾਂ ਅੱਗੇ ਵੀ ਹੋ ਜਾਂਦਾ, ਉਨੀ ਇੱਕੀ ਦੀ ਕੋਈ ਗੱਲ ਨਹੀਂ। ਤੇ ਅੱਜ ਛੇਵਾਂ ਦਿਨ ਆ ਜੀ, ਜਦੋਂ ਦੇਖਿਆ ਅਸੀਂ ਵੀ ਆਹ ਸਟੱਡ ਦੇ ਉੱਪਰ ਦੀ ਪਾਣੀ ਨਾਲ ਦੀ ਘਾਰ ਪੈ ਗਈ। ਫਿਰ ਅਸੀਂ ਆਪ ਇਕੱਠੇ ਘਰ ਦੇ ਵੀ ਆਏ, ਨਾਲ ਅੱਗੇ ਲਾਗੇ ਬੰਨੇ ਦੇ ਵੀ ਆਏ, ਤੇ ਅਸੀਂ ਆਪਦੇ ਬੋਰੇ ਬਾਰੇ ਲਿਆ ਕੇ, ਖਲ ਖੂਲ ਵਾਲੇ, ਖਾਦਾਂ ਵਾਲੇ ਲਿਆ ਕੇ, ਤਾਂ ਅਸੀਂ ਕੋਈ 100 ਕੁ ਬੋਰੇ ਦਾ ਅਰੇਂਜਮੈਂਟ ਕਰਕੇ ਆਪਦਾ ਉਹਨੂੰ ਬੰਨ੍ਹਿਆ। ਬੰਨ੍ਹਿਆ ਤੇ ਸਾਡੇ ਕੋਲ ਮੁੜ ਕੇ ਮਹਿਕਮੇ ਨੂੰ ਵੀ ਅਸੀਂ ਕੋਈ ਅਲਰਟ ਕੀਤਾ, ਇਹ ਵੀ ਆਏ। ਚਲੋ ਇਹਨਾਂ ਨੇ ਅੱਜ ਤੋਂ ਚੌਥਾ ਦਿਨ ਹੋ ਗਿਆ ਜੀ, ਫਿਰ ਇਹ ਵੀ ਆ ਗਏ ਨਾਲ, ਇਹਨਾਂ ਨੇ ਸਾਡੇ ਸਹਿਯੋਗ ਦਿੱਤਾ, ਬੋਰੇ ਬਾਰੇ ਲਵਾਏ। ਚਲੋ ਉਦੋਂ ਇੰਨਾ ਖਤਰਾ ਨਹੀਂ ਸੀਗਾ, ਇਹ ਵੀ ਜਿੰਨਾ ਕੁ ਹਿਸਾਬ ਨਾਲ ਇਹ ਵੀ ਚਲਾਉਂਦੇ ਰਹੇ, ਸਾਰਾ ਕੁਝ ਸਾਡੇ ਨਾਲ ਸਹਿਯੋਗ ਦਿੱਤਾ। ਉਸ ਤੋਂ ਬਾਅਦ ਜੀ ਕੱਲ੍ਹ ਸਾਰਾ ਕੁਝ ਸਾਡੇ 3 ਦਿਨ ਕੀਤਿਆਂ ਦੀ ਮਿਹਨਤ, ਕੱਲ੍ਹ ਉਦੋਂ ਪਤਾ ਲੱਗਾ 1:30 ਵਜੇ, ਜਦੋਂ ਕਿ ਜੋ ਛੱਲ ਵੱਜੀ ਉਹਨੇ ਨਾਲ ਹੀ, ਅੱਜ ਤੋਂ ਕੋਈ 25 ਕੁ ਸਾਲ ਦੇ ਲੱਗੇ ਆ ਜਿਹੜੇ ਸਟੱਡ, ਉਹ ਵੀ ਰੋੜ੍ਹ ਗਿਆ। ਸਾਡੇ 3 ਦਿਨਾਂ ਦੇ ਲਾਇਆ ਬੋਰਾ ਬਾਰੇ ਜੋ ਸੀਗੇ ਉਹ ਸਭ ਲੈ ਗਿਆ।
ਹੁਣ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਇੱਥੇ ਜੀ, ਨੁਕਸਾਨ ਦੀ ਗੱਲ ਨਹੀਂ ਸਾਨੂੰ ਪਤਾ ਲੱਗਦਾ, ਨੁਕਸਾਨ ਤਾਂ ਚਲੋ ਹੁੰਦੇ ਹੀ ਆ ਜੀ, 1.5 ਕੁ ਕਿੱਲੇ ਦਾ ਸਾਡਾ ਨੁਕਸਾਨ ਹੋਇਆ। ਨੁਕਸਾਨ ਤਾਂ ਹੁਣ ਕੱਲ੍ਹ ਮੈਨੂੰ ਸੱਜਣ ਆਂਹਦੇ ਵੀ ਆਪਾਂ ਰਾਹ, ਮੈਂ ਕਿਹਾ ਜਿੱਥੇ ਬਣਦਾ ਬਣਾ ਲਓ। ਅੱਜ ਸਾਨੂੰ ਝੋਨੇ ਦਾ ਨੀਗਾ ਕੋਈ ਫਿਕਰ, ਅੱਜ ਤਾਂ ਸਾਨੂੰ ਆ ਵੀ ਆਹ ਇਲਾਕਾ ਬਚਾ ਲਈਏ, ਬੰਨ੍ਹ ਬਚ ਗਿਆ ਤਾਂ ਸਾਰਾ ਏਰੀਆ ਬਚ ਜੂਗਾ। ਸਾਨੂੰ ਝੋਨੇ ਦਾ ਤਾਂ ਹੁਣ ਜੇ ਕੋਈ ਐਡੀ ਧੁੜਕੂ ਨੀਗਾ, ਸਿਰਫ ਅਸੀਂ ਆਂਹਦੇ ਵੀ ਆਪਦਾ ਏਰੀਆ ਬਚਾ ਲਈਏ, ਬਾਹਰ ਘਰ ਬਚ ਜਾਣਗੇ, ਸਾਰੇ ਪਿੰਡ ਬਚ ਜਾਣਗੇ। ਕਿਉਂਕਿ ਜਦੋਂ ਪਾਣੀ ਲੱਥਾ, ਇਹ ਢਾਹ ਬਹੁਤ ਜ਼ਿਆਦੀ। ਅੱਜ ਦੇਖੋ ਪੁਲ ਦੇ ਥੱਲਿਓਂ ਜਿੰਨਾ ਵੀ ਟੋਟਲ ਵਹਾਅ ਵਾ ਸਾਰਾ ਇਸ ਬੰਨੇ ਆ ਰਿਹਾ, ਕਿੰਨੀ ਸੱਟ ਪੈ ਰਹੀ। ਤੁਹਾਡੇ ਕੋਲ ਮੂਵੀ ਬਣੀ ਹੋਣੀ, ਨਹੀਂ ਤੇ ਬਣਾ ਕੇ ਦੇਖੋ। ਹੁਣ ਇਹ ਆ ਵੀ ਸਹਿਯੋਗ ਅੱਜ ਜਿਹੜਾ ਨਾ, ਕੱਲ੍ਹ ਵੀ ਪ੍ਰਸ਼ਾਸਨ ਨੇ ਦਿੱਤਾ, ਪਰਸੋਂ ਵੀ ਦਿੱਤਾ ਕੁਛ, ਪਰ ਅੱਜ ਜਿਹੜਾ ਨਾ ਜਨਤਾ ਵੀ ਸਾਡੇ ਨਾਲ ਅੱਜ ਬਹੁਤ ਸਾਥ ਦੇ ਰਹੀ ਆ। ਅੱਜ ਸਵੇਰ ਤੋਂ ਇੰਨਾ ਜਨਤਾ ਦਾ ਸਾਥ ਆ, ਓਨਾ ਹੀ ਅੱਜ ਆਪਣੇ ਇਹਨਾਂ ਦਾ ਮਹਿਕਮੇ ਦਾ ਵੀ ਸਾਥ ਆ। ਅੱਜ ਦੋਵਾਂ ਧਿਰਾਂ ਨੇ ਸਾਥ ਦਿੱਤਾ, ਅੱਜ ਰਾਹ ਵੀ ਚਾਲੂ ਹੋ ਗਿਆ, ਅੱਜ ਕੰਮ ਵੀ ਉੱਧਰ ਚੱਲ ਪਿਆ।
ਇਹ ਰਾਹ ਤੁਸੀਂ ਆਪਣੀ ਪੈਲੀ ਚੋਂ ਬਣਾਇਆ?
ਪੈਲੀ ਚੋਂ ਬਣਾਇਆ ਜੀ, ਇਹ ਅੱਜ ਹੀ ਬਣਾ ਰਹੇ ਆ ਜੀ, ਅਜੇ ਵੀ ਪੂਰਾ ਨਹੀਂ ਬਣਿਆ, ਅਜੇ ਵੀ ਟਰਾਲੀ ਆ ਦੇਖੋ ਖੁੱਭੀ ਖੜ੍ਹੀ ਆ। ਤੇ ਇਹ ਬਣਾ ਹੀ ਰਹੇ ਵੀ ਆਹ ਵੀ ਮਿੱਟੀ ਆਈ ਹੋਈ ਆ, ਮਿੱਟੀ ਵੀ ਪਾਈ ਜਾਂਦੇ ਆ, ਬੋਰੇ ਵੀ ਲਈ ਆਉਣੇ, ਅਜੇ ਟਰਾਲੀਆਂ ਬੋਰੇ ਵੀ ਭਰਦੀਆਂ, ਅੱਜ ਉੱਥੇ 10 ਟਰਾਲੀਆਂ ਖੜ੍ਹੀਆਂ।
ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ?
ਅੱਜ ਪੂਰਾ ਸਹਿਯੋਗ ਆ ਜੀ, ਐਵੇਂ ਅੱਜ ਦੀ ਨਹੀਂ, ਮੈਂ ਕੱਲ੍ਹ ਦਾ, ਕੱਲ੍ਹ ਵੀ ਪ੍ਰਸ਼ਾਸਨ ਸਾਡੇ ਨਾਲ ਕੋ ਰਿਹਾ ਵਾ। ਪਹਿਲਾਂ ਪ੍ਰਸ਼ਾਸਨ ਨੇ ਐਡਾ ਨਹੀਂ ਸੀਗਾ ਚਲੋ, ਤੇ ਕੱਲ੍ਹ ਦਾ ਜ਼ਰੂਰ ਨਾਲ ਸਾਥ ਦਿੱਤਾ। ਅੱਜ ਤਾਂ ਪੂਰਾ ਪ੍ਰਸ਼ਾਸਨ, ਐਵੇਂ ਜਾਣ ਕੇ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਅੱਜ ਸਾਥ ਆ, ਅੱਜ ਏਰੀਏ ਦਾ ਵੀ ਸਾਥ ਆ, ਭਰਾਵਾਂ ਦਾ ਵੀ ਸਾਥ ਆ, ਸਭ ਕਾਸੇ ਦਾ। ਹੁਣ ਜਨਤਾ ਦੇਖ ਲਓ ਕਿੰਨੀ ਆ ਕੰਮ ਕਰਦੀ, ਸਾਰਿਆਂ ਲਈ ਲੰਗਰ ਪਾਣੀ ਵੀ ਤਿਆਰ ਹੁੰਦਾ, ਸਵੇਰ ਤੋਂ ਚਾਹ ਦਾ ਦੇਗਾ ਸਵੇਰ ਤੋਂ ਚੱਲਦੇ, ਸਭ ਕੁਝ ਭਰਾਵਾਂ ਦੇ ਸਹਿਯੋਗ ਨਾਲ ਸਭ ਕੁਝ ਚੱਲ ਰਿਹਾ ਜੀ।
ਢਾਹ ਜਿੱਦਾਂ ਲੱਗੀ ਆ, ਸਟਾਰਟ ਤੋਂ ਲੱਗੀ ਸੀਗੀ, ਯਾਨੀ 1.5 ਤੋਂ 2 ਕਨਾਲ ਉਹਨਾਂ ਦੀ ਵਿਚਾਰਿਆਂ ਦੀ ਪੈਲੀ ਡਿੱਗ ਪਈ ਆ। ਤੇ ਕੱਲ ਅਸੀਂ ਕੰਪਲੀਟ ਕਰ ਗਏ ਸੀਗੇ, ਇਕਰਾ ਬੋਰੇ ਲਾ ਕੇ ਰੋਕ ਗਿਆ ਸੀਗਾ ਪਾਣੀ, ਤੇ ਰਾਤ ਫਿਰ ਉਹ ਬੋਰੇ ਸਾਰੇ ਡਿੱਗ ਗਏ ਪਾਣੀ ਵਧਣ ਕਰਕੇ, ਫੇਰ ਯਾਨੀ ਉਹ ਸਾਰਾ ਖਰਾਬਾ ਹੋ ਗਿਆ। ਹੁਣ ਦੁਬਾਰਾ ਫੇਰ ਲੱਗੇ ਹੋਏ ਆ ਤੇ ਅੱਜ ਚੌਥਾ ਦਿਨ ਆ ਸਾਨੂੰ।
ਅੱਜ ਚੌਥਾ ਦਿਨ ਹੈ ਜੀ।
ਲਗਾਤਾਰ ਹੀ ਟੁੱਟ ਜਾਂਦਾ ਜੀ?
ਲਗਾਤਾਰ ਹੀ ਲਗਾਤਾਰ ਹੀ।
ਹਾਂਜੀ,
ਪਾਣੀ ਵੱਧ ਰਿਹਾ ਦੁਬਾਰਾ?
ਪਾਣੀ ਵੱਧਦਾ ਜੀ, ਜਿੱਦਾਂ ਪਾਣੀ ਦਾ ਹੁਣ ਸਾਰਾ ਵਹਾਅ ਹੀ ਇੱਧਰ ਨੂੰ ਹੋ ਗਿਆ, ਪਰਲੇ ਪਾਸੇ ਘਟ ਗਿਆ ਵਾ ਤੇ ਸਾਰਾ ਪਾਣੀ ਦਾ ਯਾਨੀ ਵਹਾਅ ਇੱਧਰ ਨੂੰ ਹੀ ਆ।
ਪਾਣੀ ਵੱਧਦਾ ਹੈ।
ਇਸ ਵੇਲੇ ਕਿੰਨਾ ਕੁ ਪਾਣੀ ਤੇਜ਼ ਚੱਲ ਰਿਹਾ ਹੈਗਾ?
ਇਸ ਟਾਈਮ ਪਾਣੀ ਬਹੁਤ ਤੇਜ਼ ਆ, ਪਾਣੀ ਦਾ ਵਹਾਅ ਤੇਜ਼ ਆ, ਯਾਨੀ ਹੁਣ ਬੋਰੀਆਂ ਲਾ ਕੇ ਬਾਕੀ ਸਾਰਾ ਕੁਝ ਜੰਬੋ ਬੋਰੀਆਂ ਲਾ ਕੇ ਸਾਰਾ ਕੁਝ ਕਰ ਰਹੇ ਆ, ਜਾਲ ਲਾ ਕੇ। ਤੇ
ਤੇ ਜਿਹੜੀ
ਪਾਣੀ ਦੇ ਬਹਾਵ ਦੇ ਨਾਲ ਕਿੰਨੀ ਕੁ ਮਿੱਟੀ ਜਿਹੜੀ ਹੈ, ਕਿੰਨੀ ਲੰਬੀ ਏਰੀਆ ਤੱਕ ਜਿਹੜੀ ਹੈਗੀ ਹੈ ਤੇ ਪਾਣੀ 'ਚ ਮਿਕਸ ਹੋ ਰਹੀ ਹੈ?
ਮਿੱਟੀ ਦੇਖੋ ਜੀ, ਹੁਣ ਸਾਰਾ ਸਾਰਾ ਹੀ ਡਿੱਗ ਪਿਆ ਵਿਚਾਰਿਆਂ ਦਾ, 2 ਕਿੱਲੇ ਦੇ ਏੜ ਰੁੜ ਗਿਆ ਵਾ
2 ਕਿੱਲੇ ਥਾਂ ਰੁੜ ਕੇ ਚਲੇ ਗਿਆ।
ਤੇ ਇਹ ਜਿਹੜਾ ਹੁਣ ਕੰਮ ਹੋ ਰਿਹਾ ਹੈਗਾ ਜੀ, ਇਹ ਪ੍ਰਸ਼ਾਸਨ ਕਰਾ ਰਿਹਾ ਜਾਂ ਪਿੰਡ ਬੇਸ ਤੇ ਹੋਇਆ?
ਜੀ। ਦੇਖੋ ਜੀ, ਸੰਗਤਾਂ ਦਾ ਵੀ ਸਹਿਯੋਗ ਆ, ਪ੍ਰਸ਼ਾਸਨ ਦਾ ਵੀ ਸਹਿਯੋਗ ਆ, ਪ੍ਰਸ਼ਾਸਨ ਵੀ ਆਇਆ ਹੋਇਆ,
ਪ੍ਰਸ਼ਾਸਨ ਵੀ ਆਇਆ ਹੋਇਆ ਆ ਤੇ ਪੰਜ ਛੇ ਪਿੰਡ ਆ, ਉਹ ਵੀ ਨਾਲ ਲੱਗੇ ਹੋਏ ਆ।
ਨਾਲ ਲੱਗੇ ਹੋਏ ਆ।
ਹੁਣ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਕਿੰਨਾ ਕੁ ਸਮਾਂ ਹੋਰ ਲੱਗ ਸਕਦਾ ਜੀ?
ਦੇਖੋ ਜੀ, ਇਹ ਤਾਂ ਹੁਣ ਰਾਤ ਤਕਰੀਬਨ ਸਾਨੂੰ ਹਨੇਰਾ ਹੋ ਜਾਣਾ, ਹੋ ਸਕਦਾ 12 ਵੱਜ ਜਾਣ, 1 ਵਜੇ, 2 ਵਜੇ, ਇਹ ਤਾਂ ਹੁਣ ਕਰਕੇ ਹੀ ਜਾਵਾਂਗੇ। ਜੇ ਨਾ ਕੀਤਾ ਤੇ ਜਿਹੜਾ ਪਹਿਲਾਂ ਕੰਮ ਕੀਤਾ ਹੋਇਆ ਉਹ ਵੀ ਬੇਕਾਰ ਹੋ ਜਾਣਾ, ਕਿਉਂਕਿ ਇਹ ਪਾਣੀ ਦੇ ਵਹਾਅ ਦਾ ਕੋਈ ਪਤਾ ਨਹੀਂ ਨਾ ਹੁੰਦਾ ਹੈਗਾ।
ਇਹ ਤੁਸੀਂ ਰਾਤੀ ਸਾਰਾ ਕਰਕੇ ਗਏ, ਦੁਬਾਰਾ ਅੱਜ ਫਿਰ ਹੋਇਆ ਜੀ?
ਬਿਲਕੁਲ ਬਿਲਕੁਲ ਜੀ।
ਜਿਵੇਂ
ਸਾਨੂੰ ਚਾਹੀਦੀ ਸੀ, ਉਹਨਾਂ ਨੇ ਪ੍ਰੋਵਾਈਡ ਕਰਾਈ ਆ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਜਿਵੇਂ ਸਾਡਾ ਸਹਿਯੋਗ ਕਰਦਾ ਐਵੇਂ ਕਰੀ ਜਾਵੇ, ਤੇ ਚਲੋ ਨਾਲ ਸੰਗਤਾਂ ਦਾ ਵੀ ਸਹਿਯੋਗ ਆ ਵੀ ਸਾਡਾ ਇਹ ਬਚਾਅ ਹੋ ਸਕਦਾ।
ਸਾਰਾ ਸਮਾਨ ਪ੍ਰੋਪਰ ਇੱਥੇ ਮਿਲ ਰਿਹਾ ਜੀ, ਤੁਹਾਡੇ ਕੋਲ ਪਹੁੰਚ ਰਿਹਾ, ਕਿਸੇ ਚੀਜ਼ ਦੀ ਪਰੇਸ਼ਾਨੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਕੋਈ ਪਰੇਸ਼ਾਨੀ ਨਹੀਂ, ਸਭ ਕੁਝ ਮਿਲ ਰਿਹਾ ਜੀ।
ਠੀਕ ਹੈ ਸਰ।
ਦਾ ਪਰਸੋਂ ਤੋਂ ਜਦੋਂ ਤੋਂ ਪਾਣੀ ਲਹਿਣਾ ਸ਼ੁਰੂ ਹੋਇਆ, ਲਹਿੰਦਾ ਲਹਿੰਦਾ ਪਾਣੀ ਜਦੋਂ ਆਪਣਾ ਉਹਦਾ ਕਰੰਟ ਦਾ ਫਲੋ ਤੇਜ਼ ਹੋ ਜਾਂਦਾ, ਇਸ ਕਰਕੇ ਢਾਹ ਲੱਗਣੀ ਸ਼ੁਰੂ ਹੋ ਜਾਂਦੀ ਹੈ। ਉਹਦੇ ਕਰਕੇ ਅਸੀਂ ਪਹਿਲਾਂ ਵੀ ਇੱਥੇ ਆਪਣੇ ਜੰਬੋ ਬੈਗਸ ਵਗੈਰਾ ਲਗਾ ਕੇ ਉਹਨੂੰ ਰੋਕਿਆ ਗਿਆ, ਪਰੰਤੂ ਕੱਲ੍ਹ ਪਾਣੀ ਥੋੜ੍ਹਾ ਜਿਹਾ ਹੋਰ ਘਟਣ ਕਰਕੇ ਪਾਣੀ ਦੀ ਸਪੀਡ ਜ਼ਿਆਦਾ ਹੋ ਗਈ, ਵੈਲੋਸਿਟੀ ਇਨਕਰੀਜ਼ ਕਰਨ ਕਰਕੇ ਇੱਥੇ ਆਪਣਾ ਉਸਨੇ ਜਿਹੜੀ ਕਰੀਕ ਆ ਸ਼ਿਫਟ ਹੋਣੀ ਸ਼ੁਰੂ ਹੋ ਗਈ, ਅਤੇ ਕਰੀਕ ਸ਼ਿਫਟ ਹੋਣ ਕਰਕੇ ਇਸ ਕਰਕੇ ਫਿਰ ਹੁਣ ਜਿਹੜੇ ਇੰਤਜ਼ਾਮ ਆ ਹੋਰ ਜ਼ਿਆਦਾ ਕੀਤੇ ਗਏ। ਇੱਥੇ ਕ੍ਰੇਟਸ ਭਰ ਕੇ ਲਗਾ ਰਹੇ ਹਾਂ ਅਸੀਂ ਸਾਰੇ ਦੇ ਸਾਰੇ।
ਤੇ ਅੱਜ ਕੱਲ੍ਹ ਨਾਲੋਂ ਪਾਣੀ ਦਾ ਬਹਾਵ ਤੇਜ਼ ਆ, ਨਾਲੇ ਫਲੋ ਕਹਿੰਦੇ ਜ਼ਿਆਦਾ ਆ ਰਿਹਾ ਪਾਣੀ ਅੱਜ ਪਿੱਛੋਂ।
ਐਕਚੁਅਲੀ ਜੀ ਪਾਣੀ ਘਟਣ ਦਾ ਕਰਕੇ ਵੈਲੋਸਿਟੀ ਇਨਕਰੀਜ਼ ਕਰ ਜਾਂਦੀ, ਜਿਸ ਨਾਲ ਵਹਾਅ ਹੋਰ ਜ਼ਿਆਦਾ ਤੇਜ਼ ਹੋ ਜਾਂਦਾ, ਇਸ ਕਰਕੇ ਪਾਣੀ ਤੇਜ਼ ਲੱਗ ਰਿਹਾ, ਬਟ ਪਾਣੀ ਪਹਿਲਾਂ ਨਾਲੋਂ ਘਟਿਆ ਹੋਇਆ।
ਤੇ ਨੁਕਸਾਨ ਕਿੰਨਾ ਕੁ ਹੈ ਜੀ ਫਸਲ ਦਾ?
ਨੁਕਸਾਨ ਫਸਲ ਦਾ ਜੀ ਇੱਥੇ ਤਕਰੀਬਨ 20 ਫੁੱਟ ਕਰੀਕ ਸ਼ਿਫਟ ਹੋਣ ਕਰਕੇ ਅਤੇ 180 ਫੁੱਟ ਦੇ ਕਰੀਬ ਲੈਂਥ ਜਿਹੜੀ ਆ ਉਹ ਕਰੀਕ ਸ਼ਿਫਟ ਹੋਈ ਆ, ਉਹਨਾਂ ਕੁ ਨੁਕਸਾਨ ਹਜੇ ਤੱਕ ਹੋਇਆ। ਬਾਕੀ ਆ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਰੀਕ ਦੇ ਪ੍ਰੋਟੈਕਸ਼ਨ ਵਰਕ ਕੀਤਾ ਜਾ ਰਿਹਾ ਤਾਂ ਕਿ ਜਲਦ ਤੋਂ ਜਲਦ ਇਹਨੂੰ ਠੀਕ ਕੀਤਾ ਜਾ ਸਕੇ ਅਤੇ ਕਰੀਕ ਨੂੰ ਉੱਥੇ ਸ਼ਿਫਟ ਹੋਣ ਤੋਂ ਬਚਾਇਆ ਜਾ ਸਕੇ।
ਜੇ ਪ੍ਰਬੰਧਾਂ ਦੀ ਗੱਲ ਕਰੀਏ, ਇਸ ਟਾਈਮ ਕਿਸੇ ਚੀਜ਼ ਦੀ ਕਮੀ ਨੂੰ ਦੇਖਦੇ ਹੋਏ ਕੀ ਲੱਗ ਰਿਹਾ ਤੁਹਾਨੂੰ?
ਇਸ ਟਾਈਮ ਜੀ ਸਾਰਾ ਕੁਝ ਆਪਣਾ ਪ੍ਰੋਪਰ ਚੱਲ ਰਿਹਾ ਜੀ, ਕੋਈ ਪ੍ਰਬੰਧ ਤੋਂ ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਕੋਈ ਹਜੇ ਤੱਕ ਇੱਦਾਂ ਦੀ ਸਾਨੂੰ ਮਹਿਸੂਸ ਨਹੀਂ ਹੋ ਰਹੀ ਗੱਲ, ਜੋ ਜੋ ਪ੍ਰਬੰਧ ਕੀਤੇ ਜਾ ਰਹੇ ਆ। ਬਾਕੀ ਇੱਥੋਂ ਦੇ ਸਾਰਿਆਂ ਦੇ ਵੀ ਸਹਿਯੋਗ ਹੋ ਰਿਹਾ ਪੂਰੇ ਦਾ ਪੂਰਾ, ਨਗਰ ਦਾ ਵੀ ਜਿੰਨੇ ਵੀ ਹੈਗੇ ਆ ਇੱਥੇ ਉਹ ਵੀ ਪੂਰਾ ਸਹਿਯੋਗ ਦੇ ਰਹੇ ਆ ਅੱਜ ਤਾਂ।
ਆਓ ਜੀ
ਅਸੀਂ ਜੀ ਇਹ ਜਿਹੜਾ ਢਾਹ ਲੱਗੀ ਨੂੰ ਅੱਜ ਚੌਥਾ ਦਿਨ ਹੋ ਗਿਆ ਜੀ। ਅਸੀਂ ਚਾਰਾਂ ਦਿਨਾਂ ਤੋਂ ਹੀ ਆਪਦੇ ਵੱਲੋਂ ਜ਼ੋਰ ਲਾ ਰਹੇ ਹਾਂ ਵੀ ਕਿਸੇ ਹਿਸਾਬ ਨਾਲ ਰੁਕ ਜੇ, ਪਰ ਪਾਣੀ ਦਾ ਜਿਵੇਂ ਜਿਵੇਂ ਫਲੋ ਘਟ ਜਾ, ਜਦੋਂ ਵੱਧਦਾ, ਉਹਦਾ ਜਿਹੜਾ ਝੁਕਾਅ ਆ ਜਿਹੜਾ ਸਾਰਾ ਹੀ ਸਾਡੇ ਇੱਧਰ ਬੰਨ੍ਹ ਦੇ ਨਾਲ ਹੋ ਗਿਆ ਵਾ। ਇਸ ਕਰਕੇ ਜਿਹੜੀ ਸਾਨੂੰ ਇਹ ਬੰਨ੍ਹ ਵੱਲ ਨੂੰ ਆ ਰਿਹਾ ਵੱਢ ਵੱਢ ਕੇ, ਕਿਉਂਕਿ ਇੱਥੇ ਤਕਰੀਬਨ ਡੂੰਘਾਈ ਆ ਜਿਹੜੀ ਕੋਈ 20 ਤੋਂ 25 ਫੁੱਟ ਥੱਲੇ ਹੋ ਚੁੱਕੀ ਆ, ਜਿਹਦੇ ਕਰਕੇ ਉੱਪਰੋਂ 4-4 5-5 ਫੁੱਟ, ਰਾਤ ਜੇ ਗੱਲ ਕਰੀਏ ਤਾਂ ਰਾਤ ਦੀ ਤਕਰੀਬਨ 10 ਫੁੱਟ ਚੀਜ਼ਾਂ ਇਹ ਮੰਗ ਰਹੇ, ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਵਾ ਤੇ ਅਸੀਂ ਸਾਰੇ ਰਲ ਮਿਲ ਕੇ ਅਸੀਂ ਕੰਮ ਕਰ ਰਹੇ ਵਾਂ। ਅੱਗੇ ਸਾਡਾ ਜਿਹੜਾ ਕੰਮ ਸੀ ਦਿਨੇ ਦਿਨੇ ਅਸੀਂ ਕਰਦੇ ਸੀਗੇ, ਰਾਤ ਨੂੰ ਬੰਦ ਕਰ ਦਿੰਦੇ ਸੀ, ਪਰ ਜਿਹੜਾ ਸਾਡਾ ਦਿਨੇ ਕੰਮ ਕੀਤਾ ਹੋਇਆ ਵੀ ਜਿਹੜਾ ਉਹ ਨਿਹਫਲ ਹੋ ਜਾਂਦਾ ਸੀ, ਉਹਦੇ ਕਰਕੇ ਅਸੀਂ ਅੱਜ ਦਿਨ ਪਰ ਰਾਤ ਜਿਹੜਾ ਕੰਮ ਕਰਾਂਗੇ। ਰਾਤ ਨੂੰ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਲਾਈਟਾਂ ਦਾ ਪ੍ਰਬੰਧ ਕਰਵਾ ਲਿਆ ਵਾ, ਜੋ ਸਾਨੂੰ ਡੀਜ਼ਲ ਦੀ ਮੰਗ ਸੀ ਉਹ ਵੀ ਆ। ਬਾਕੀ ਇੱਕ ਅਸੀਂ ਧੰਨਵਾਦ ਵੀ ਨਾਲ ਕਰਨਾ ਚਾਹੁੰਦੇ ਆ ਵੀ ਜੀ ਸੰਸਥਾ ਸੇਵਾ ਆਈ ਆ ਡੇਰੇ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਅੱਜ ਸਹਿਯੋਗ ਦੇਣ ਵਾਸਤੇ ਸਾਡੇ ਕੋਲੇ ਆਏ ਆ।
ਤੇ ਖੇਤੀ ਦਾ ਕਿੰਨਾ ਕੁ ਨੁਕਸਾਨ ਹੈ?
ਖੇਤੀ ਦਾ ਹੀ ਜੇ ਅਸੀਂ ਸਹੀ ਜਾਣੀਏ ਤਾਂ ਜੀ ਸਾਡੇ ਖੇਤੀ ਦਾ ਜਿਹੜਾ ਇਹ 2 ਕਿੱਲੇ ਦਾ ਲਾਮ ਹੀ ਜਿਹੜੀ ਕਰੀਬ ਖਤਮ ਹੋ ਚੁੱਕੀ।